ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਰਸਟ ਮੀਟਿੰਗ ਜਿਹੜੀ ਆ ਕੀਤੀ ਗਈ ਸਾਰੇ ਅਫਸਰ ਸਹਿਬਾਨ ਨਾਲ ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਉਹਦੇ ਬਿਹਾਅ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰੋਨਾ ਸ਼ੁਰੂ ਕਰ ਦਿੱਤੀ। ਕਿਸੇ ਕੋਈ ਵੈਲਕਮ ਤੇ ਕੰਮ ਜਾਂ ਲਾਈਟਾਂ ਦਾ ਸੀ ਲਾਈਟਾਂ ਦਾ ਵਾਟਰ ਦਾ ਉਸ ਤੋਂ ਕਿਸ ਤਰ੍ਹਾਂ ਵਿੱਚ ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ ਕਾਰਪੋਰੇਸ਼ਨ ਦੇ ਅਫਸਰ ਸਹਿਬਾਨ ਕਮਿਸ਼ਨਰ ਸਾਹਿਬ ਬੈਠੇ ਨੇ ਬਿਜਲੀ ਵਿਭਾਗ ਤੋਂ ਵੀ ਆਏ ਨੇ ਸਾਰੇ ਕਾਫੀ ਡਿਪਾਰਟਮੈਂਟ ਜਿਹੜੇ ਅੱਜ ਮੀਟਿੰਗ ਕਰ ਰਹੇ ਆ ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਨਹੀਂ ਦਿੱਤੇ ਸਰ ਜਿਹੜੇ ਕੰਮ ਵਿਕਾਸਕਾਰ ਚੱਲਦੇ ਪਏ ਆ ਹਲੇ ਕਈ ਐਸੇ ਜਿਹੜੇ ਉਹ ਫਿਰ ਬਾਬੇ ਦੇ ਵੇਲੇ ਪਹਿਲੇ ਪਹਿਲੇ ਕੰਪਲੀਟ ਕੀ ਜਾਂਦੇ ਉਹ ਵਿਕਾਸਕਾਰ ਸਾਡਾ ਸਾਡੀ ਪਹਿਲੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀ ਹੈ ਪਰ ਜੀ ਸੋਟਾ ਤੇ ਜਦੋਂ ਜੀ ਮੀਟਿੰਗ ਨੂੰ ਜਿਹਨੇ ਬਾਬੇ ਜੀ ਨਾਲ ਲਏ ਉਹ ਕਿਤਾਬ ਪਾਕਿਸਤਾਨ ਜਾਂ ਇਸ ਤਰ੍ਹਾਂ ਦੀ ਜਿੰਟਲਿਟੀ ਦੇ ਤਹਿਕੇ ਅਫਸਰਾਂ ਨਾਲ ਇਕੱਲੀ ਮੀਟਿੰਗ ਕੀਤੀ ਜਰੀ ਇਹਦੇ ਵਿੱਚ ਕੀ ਖਾਸ ਪ੍ਰੋਬਲਮ ਹੁੰਦਾ ਹੈ ਦੇਖੋ ਜੀ ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ ਕੁਝ ਮੈਂ ਆਪਸਰਾ ਤੋਂ ਸੁਝਾਅ ਲੈ ਰਹੇ ਆਂ ਵੀ ਆਪਾਂ ਇਹਨੂੰ ਵਧੀਆ ਕਿਹ ਤਰ੍ਹਾਂ ਆਪਾਂ ਕਿਉਂਕਿ ਇੱਕ ਟੀਮ ਆ ਟੀਮ ਵਰਕ ਹੈ ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋਣਗੇ ਸਰ ਬਾਬੇ ਦੇ ਰਹਿਣ ਲਿਖੇ ਦੇ ਜਿਆਵਾ ਦੇ ਵੀ ਕਈ ਐਸੀ ਘਟਨਾਵਾਂ ਸਾਹਮਣੇ ਆਏ ਸੀ ਕਿ ਸੀਵਰੇਜ ਦੇ ਟਪਕੂਲੇ ਰਹਿੰਦੇ ਆ ਸੀਵੇ ਦਾ ਫਿਰ ਕੋਈ ਇਹਾਮ ਨਹੀਂ ਹੈਗਾ ਕਈ ਵਾਰੀ ਉੱਥੇ ਵੇਖਦੇ ਕਿੱਟ ਦੇ ਪੱਤੇ ਨਹੀਂ ਮੋਟੇ ਹੋ ਰਹੇ ਸੀ ਇਸ ਤੀਨ ਨੂੰ ਲਾ ਕੇ ਕਿਉਂਕਿ ਦੇਖੋ ਜੀ ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿੰਨਾ ਸੀਵਰੇਜ ਦੇ ਟੱਕਨ ਵਗੈਰਾ ਹੋਗੇ ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ ਸਾਫ ਰੱਖਣ ਦੇ ਜਿੱਥੇ-ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ ਚ ਹੁੰਦਾ ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜੀ ਦੇ ਖਾਸ ਪਾਂਡਰਿੰਗ ਦੀ ਸਿੱਤੇ ਜਾਰੀ ਰਹੀ ਸਮਾ ਉਹ ਬਿਲਕੁਲ ਜੀ ਇਹਦੇ ਬਾਰੇ ਆਪਾਂ ਡੀਸੀ ਸਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਫਾਲੋ-ਅੱਪ